ਕੀ ਹਾਲ ਚਾਲ ਚੋਬਰੋ, welcome back to my YouTube channel. ਤੇ ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰੀਏ। ਫਿਲਹਾਲ ਜਿਹੜਾ ਕੱਲ ਕਬੂਤਰ ਨੂੰ ਰੰਗ ਕੀਤਾ, ਉਹ ਮੈਂ ਕੱਲ ਮੁੰਡੇ ਆਏ ਸੀਗੇ, ਮਤਲਬ ਉਹ ਵੀ ਕਲਿੱਪ ਐਡ ਕਰ ਦਿੰਨਾ। ਵੀ ਮਿੱਤਰੋ ਸ਼ਾਮ ਹੋ ਗਈ ਤੇ ਹੁਣ ਮੁੰਡੇ ਆਏ ਆ ਰਾਜਪੁਰੇ ਤੋਂ। ਕੀ ਹਾਲ ਚਾਲ ਬਈ?
ਵਧੀਆ ਬਾਈ, ਆਪਣੇ ਸੁਣਾਓ।
ਨਾਲ ਪੜ੍ਹਦੇ ਕਲਾਸਮੇਟ ਇੱਕ ਆਹਾ। ਤੂੰ ਕਿੱਥੇ ਲੱਗਿਆ ਹੁਣ?
ਰਾਮਸਰੇ।
ਠੀਕ ਆ ਮਿੱਤਰੋ, ਤੇ ਕਬੂਤਰ ਆਪਾਂ ਤਾੜਤੇ ਸੀ, ਜਿਵੇਂ ਪਤਾ ਇੱਥੇ ਡੱਬੀ ਡੁੱਬੀ ਆ, ਬਾਅਦ ਚੋਂ ਵਿਖਾਵਾਂਗੇ। ਹੁਣ ਫੋਟੋਆਂ ਖਿੱਚਣ ਆਏ ਸੀ ਕਬੂਤਰਾਂ ਨਾਲ। ਹੁਣ ਕਿਤੇ ਉਹ ਨਾ ਚੇਤੇ ਕਰ ਲਓ ਜਿਨ੍ਹਾਂ ਨੇ ਕਬੂਤਰ ਉਡਾਤੇ ਸੀ ਆਪਣੇ, ਪੁੱਠੇ ਨਹੀਂ ਆਏ, ਉਹੋ ਜਿਹੇ ਨਹੀਂ ਇਹ। ਠੀਕ ਆ ਮਿੱਤਰੋ, ਤੇ ਉਦੋਂ ਮੁੜ ਕੇ ਮੈਂ ਬੱਚਾ ਇਹਦੇ ਵਿੱਚ ਹੀ ਛੱਡਤਾ ਸੀ, ਥੱਲੇ ਜਾਣਾ ਭੁੱਲ ਗਿਆ, ਉਹਨਾਂ ਦੇ ਮਗਰ ਮਗਰ ਥੱਲੇ ਹੀ ਟੱਪ ਗਿਆ ਸੀ ਮੈਂ। ਤੇ ਕਲਾਸਮੇਟ ਸੀਗੇ, ਕਿਉਂਕਿ 10 ਦਿਨ ਹੋ ਗਏ ਮੈਂ ਠੀਕ ਨਹੀਂ ਸੀ ਤੇ ਸਕੂਲੇ ਨਹੀਂ ਗਿਆ, ਤਾਂ ਕਰਕੇ ਮਿਲਣ ਵਾਸਤੇ ਆਏ ਸੀ ਇੱਥੇ ਢਾਣੀ ਆਪਣੇ, ਨਾਲੇ ਪਹਿਲੀ ਵਾਰੀ ਆਏ ਸੀਗੇ। ਤੇ ਬੱਚਾ ਮੈਂ ਰਾਤ ਇੱਥੇ ਹੀ ਛੱਡਤਾ, ਕਰਲੀ ਭੈਣ ਦੇ ਯਾਰ ਦੀ। ਹੁਣ ਐ ਵੀ ਤੁਹਾਨੂੰ ਰੰਗ ਕਰਨ ਦੀ ਅਕਲ ਹੈ ਨਹੀਂ ਬਈ, ਰੰਗ ਹੀ ਇਹੋ ਜਿਹਾ ਹੋਇਆ, ਸਾਡੇ ਹੱਥ ਲਿਬੜ ਗਏ ਸੀ ਤੇ ਅਸੀਂ ਉਵੇਂ ਹੱਥ ਲਾਉਂਦੇ ਰਹੇ। ਤੁਹਾਨੂੰ ਪਤਾ ਵੀ ਚੋਟੀ ਦੇ ਖਿਲਾਰੀ ਆ ਅਸੀਂ, ਤਾਂ ਕਰਕੇ। ਤੇ ਹੁਣ ਜਦੋਂ ਇਹਦਾ ਰੰਗ ਲਹਿ ਗਿਆ ਨਾ, ਕਿਸੇ ਖਿਡਾਰੀ ਬੰਦੇ ਤੋਂ ਰੰਗ ਕਰਾਵਾਂਗੇ, ਸਾਨੂੰ ਤਾਂ ਅਕਲ ਹੈ ਨਹੀਂ ਕਰਨ ਦੀ। ਐਂ ਗਾਲਾਂ ਨਾ ਕੱਢੋ ਕਮੈਂਟ 'ਚ ਵੀ ਤੁਹਾਨੂੰ ਅਕਲ ਨਹੀਂ ਗੀ। ਵੈਸੇ ਆਪ ਹੀ ਕਹੀ ਜਾਂਦੇ ਵੀ ਰੰਗ ਸਹੀ ਨਹੀਂ ਕੀਤਾ ਸੀ। ਕੋਈ ਨਹੀਂ, ਅਗਲੀ ਵਾਰ ਸਹੀ ਕਰਾਂਗੇ। ਹੁਣ ਬੱਚਾ ਤੁਹਾਨੂੰ ਕੋਲੋਂ ਫੜ ਕੇ ਵਿਖਾਉਣੇ ਆ ਤੇ ਉਡਾਉਣੇ ਆ। ਤੇ ਆਹ ਕਬੂਤਰ ਤੇ ਆਹ ਕਬੂਤਰ ਤੇ ਆਹ ਕਬੂਤਰੀ ਦੀ ਜੋੜੀ ਲਵਾਉਣੀ ਆ ਇੱਥੇ ਬਸ। ਆਹ ਇਹਨਾਂ ਦੋਨਾਂ ਦੇ ਬੱਚੇ ਲੈਣੇ ਆ, ਕਿਉਂਕਿ ਇਹਦੇ ਬੱਚੇ ਬਹੁਤ ਵਧੀਆ ਨਿਕਲਦੇ ਡੱਬੀ ਦੇ। ਜਿਹਦੇ ਤੋਂ ਲਿਆਂਦੀ ਬਾਈ ਕੋਲੋਂ, ਦੇ ਬੱਚੇ ਬੜੇ ਸਿਰਾ ਕਢਾਏ ਸੀ ਕਬੂਤਰ ਤੋਂ। ਤੇ ਕਬੂਤਰ ਆਪਣਾ ਵੀ ਚੰਗਾ ਫੁੱਲ ਬਟਾ ਫੁੱਲ ਆਪਣੇ ਹਿਸਾਬ ਨਾਲ ਤਾਂ। ਬਾਕੀ ਵੇਖੋ ਬੱਚੇ ਕਿਵੇਂ ਦੇ ਕੱਢੂਗਾ, ਬਾਕੀ ਤੁਸੀਂ ਵੀ ਦੱਸ ਦਿਓ ਵੀ ਬੱਚੇ ਇਹਦੇ ਉੱਡਣਗੇ ਕਿ ਨਹੀਂ ਉੱਡਦੇ। ਤੇ ਕਬੂਤਰ ਦਾ ਕਰੋ ਸ਼ੌਂਕ। ਵੈਸੇ ਕਬੂਤਰ ਮੇਰੇ ਹਿਸਾਬ ਨਾਲ ਤਾਂ ਵਧੀਆ, ਇੱਕ ਰਹਿੰਦੇ ਕਢਾ ਲਾਂਗੇ, ਫਿਰ ਸ਼ਾਹ ਅੱਖਾਂ ਲਾ ਦਾਂਗੇ ਇਹਦੇ ਨਾਲ, ਕਿਉਂਕਿ ਇਹ ਡੱਬੀ ਕਬੂਤਰੀ ਚੰਗੀ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਤੇ ਹੁਣ ਆ ਬੱਚਾ ਕੱਢ ਕੇ ਵਿਖਾਉਣੇ ਆ ਵੀ ਕਿਵੇਂ ਦਾ ਰੰਗ ਹੋਇਆ। ਕਾਤਰਾਂ ਤੇ ਸਹੀ ਹੋਇਆ, ਪੂਛ ਤੇ ਸਹੀ ਹੋਇਆ, ਆ ਜਿਹੜੇ ਸਾਈਡਾਂ ਤੇ ਰੰਗ ਲੱਗ ਗਿਆ ਨਾ, ਆਹ ਬਹੁਤ ਮਾੜੀ ਗੱਲ ਹੋ ਗਈ, ਕਿਉਂਕਿ ਆ ਸਾਡੇ ਹੱਥ ਲਿਬੜੇ ਸੀਗੇ। ਆ ਦੇਖੋ ਹੱਥਾਂ ਨੂੰ ਅਜੇ ਤੱਕ ਰੰਗ ਲੱਗਿਆ ਯਾਰ ਚੋਬਰੋ, ਆ ਚੈੱਕ ਕਰੋ। ਤੇ ਹੁਣ ਬਾਹਲੀਆਂ ਗੱਲਾਂ ਨਹੀਂ ਮਾਰਦੇ, ਤੁਹਾਨੂੰ ਪਤਾ ਰੀਲ ਹੀ ਪੈ ਜਾਂਦੀ ਹੈ ਫਿਰ ਹੁਣ ਗੱਲਾਂ ਦੀ। ਤੇ ਹੁਣ ਬੱਚਾ ਕੱਢ ਕੇ ਉਡਾਈਏ, ਵਿਖਾਉਣੇ ਆ ਨਾਲੇ ਰੰਗ। ਚੋਬਰੋ ਬੱਚਾ ਛੱਡਤਾ, ਠੀਕ ਆ, ਉਹ ਜਾਂਦਾ। ਤੇ ਹੁਣ ਦੂਜਾ ਕਬੂਤਰ ਛੱਡਦੇ ਆ ਇਹਦੇ ਨਾਲ। ਵੀ ਚੋਬਰੋ ਹੁਣ ਹੇਠਲੇ ਖੁੱਡੇ ਚੋਂ ਛੱਡ ਦਈਏ ਸ਼ਾਹ ਅੱਖਾਂ ਮਿੱਤਰੋ, ਸ਼ਾਹ ਅੱਖਾਂ ਛੱਡ ਦਈਏ। ਇਹ ਵੀ ਖਾਲੀ ਆ, 7:30 ਹੋ ਗਏ ਟਾਈਮ। ਤੇ ਹੁਣ ਉਡਾਈਏ ਇਹਨੂੰ ਵੀ ਨਾਲ ਸ਼ਾਹ ਅੱਖੇ ਨੂੰ। ਤੇ ਆ ਇਹਨਾਂ ਨੂੰ ਤਾਂ ਨਹੀਂ ਉਡਾਉਂਦੇ, ਡੱਗ ਹੈਗੇ ਮੇਰੇ ਸਾਲੇ ਦੇ ਇਹ। ਇਹ ਆਣ ਕੇ ਬੇਰੀ ਤੇ ਬਹਿ ਜਾਂਦੇ ਅੱਧਾ ਘੰਟਾ ਉੱਡ ਕੇ ਤੇ ਦੂਜਿਆਂ ਨੂੰ ਵੀ ਖਰਾਬ ਕਰਤੇ। ਹੁਣ ਬਾਹਲੀਆਂ ਗੱਲਾਂ ਨਹੀਂ ਮਾਰਦੇ, ਸ਼ਾਹ ਅੱਖੇ ਨੂੰ ਕੱਢ ਕੇ ਤੇ ਉਡਾਈਏ। ਆ ਕਬੂਤਰੀ ਵੀ ਬੰਨ੍ਹਦੇ ਆ ਛਤਰੀ ਤੇ ਯਾਰ, ਇਹਦਾ ਕੀ ਕਰੀਏ, ਬੱਚੇ ਘਲਾਈਏ ਕਿ ਛਤਰੀ ਤੇ ਬੰਨੀਏ, ਇਹ ਕਮੈਂਟ ਕਰਕੇ ਦੱਸਿਓ। ਉੱਪਰ ਹੁਣ ਇਹਦੀ ਵੀ ਲਵਾ ਦਈਏ ਉਡਾਰੀ। ਦੂਜਾ ਬੱਚਾ ਪਤਾ ਨਹੀਂ ਕਿੱਧਰ ਗਿਆ। ਆ ਸ਼ਾਹ ਅੱਖਾ ਛੱਡਤਾ, ਉਹ ਗਿਆ, ਤੇ ਦੂਜਾ ਬੱਚਾ ਵੀ ਉਹ ਜਾਂਦਾ ਆ ਰਿਹਾ। ਠੀਕ ਆ ਮਿੱਤਰੋ, ਕਿੱਡਾ ਘੈਂਟ ਲੱਗਦਾ ਉੱਡਦਾ। ਤੇ ਉਹ ਜਾ ਕੇ ਮੈਨੂੰ ਉੱਥੇ ਬਹਿ ਗਿਆ।
ਕੀ ਕਹਿੰਦੇ ਚਬਾਰੇ ਤੇ। ਲੱਗਦਾ ਤਾਂ ਮੈਨੂੰ ਐ, ਨਹੀਂ ਨਹੀਂ, ਉੱਡ ਗਿਆ ਯਾਰ। ਕਿੱਧਰ ਨੂੰ ਗਿਆ? ਔਰਿਆਂ ਨਾਲ ਫਿਰਦਾ। ਪਹਿਲਾਂ ਨਿਗਾਹ ਨਹੀਂ ਪਈ ਸੀ, ਹੁਣ ਇਕੱਠਿਆਂ ਨੂੰ ਉੱਡਣ ਦੋ ਤੇ ਛਤਰੀ ਲਾ ਦਾਂ। ਇੱਧਰ ਆਪਣੀ ਫੋਰਚੂਨਰ ਵੀ ਤਿਆਰ ਕਰ ਦਈਏ ਯਾਰ, ਸਕੂਲੇ ਜਾਇਆ ਕਰੀਏ। ਹੁਣ ਬੜੇ ਦਿਨ ਹੋ ਗਏ ਘਰੇ ਬੈਠਿਆਂ ਨੂੰ, ਬਿਮਾਰ ਜੇ ਹੋ ਗਏ ਸੀ ਤਾਂ ਕਰਕੇ। ਤੇ ਸਾਫ ਸੂਫ ਕਰਦੇ ਆ ਇਹਨੂੰ ਅੱਜ, ਟਾਇਰਾਂ 'ਚ ਤਾਂ ਹਵਾ ਭਰਤੀ ਜਾਂਦੇ, ਠੀਕ ਹੈ। ਤੇ ਕੱਪੜਾ ਕੁਪੜਾ ਮਾਰ ਕੇ ਚੰਗੀ ਲਿਸ਼ਕਾ ਕੇ, ਲਾ ਕੇ ਕਾਲਾ ਦੂਜਾ ਤੇਲ ਸਰੋਂ ਦਾ, ਫਿਰ ਇਹਨੂੰ ਲਿਸ਼ਕਾ ਮਾਰ ਕੇ, ਪਾਲਿਸ਼ ਮਾਰ ਕੇ ਐਂ ਬਣਾ ਦਾਂਗੇ ਚੋਟੀ ਦੀ ਕਾਰ, ਠੀਕ ਆ ਮਿੱਤਰੋ। ਫਿਰ ਇਹਦੇ ਤੇ ਜਾਇਆ ਕਰਾਂਗੇ ਕਬੂਤਰ ਲੈਣ ਵੀ ਤੇ ਸਕੂਲੇ ਵੀ, ਸਾਰੇ ਕੰਮ ਆਲ ਰਾਊਂਡਰ, ਠੀਕ ਆ ਮਿੱਤਰੋ। ਚੋਬਰੋ ਕੋਠੇ ਤੇ ਆ ਗਏ ਸੀ ਤੇ ਫਿਲਹਾਲ ਲਾ ਦਈਏ ਛਤਰੀ। ਛਤਰੀ ਲਾਉਂਦੇ ਸਾਰ ਵਿਖਾ ਦਈਏ ਕਬੂਤਰ ਵੀ, ਉਹ ਜਾਂਦੇ, ਬੁਲਾਰਾ ਹੋ ਗਿਆ। ਇੱਕ ਮਿੰਟ, ਓਵਰੇ, ਠੀਕ ਆ ਮਿੱਤਰੋ, ਉਹ ਜਾਂਦੇ ਦੋਨੇ। ਬੁਲਾਰਾ ਹੋ ਜਾਂਦਾ, ਹੁਣ ਨਹੀਂ ਹੁੰਦਾ, ਆ ਜਾਂਦੇ, ਠੀਕ ਆ ਮਿੱਤਰੋ। ਤੇ ਹੁਣ ਲਾ ਦਈਏ ਛਤਰੀ, ਕਹਿੰਦੇ ਮਿੱਤਰੋ ਛਤਰੀ ਲਾ ਦਈਏ ਛਤਰੀ, ਠੀਕ ਹੈ। ਤੇ ਚੱਕ ਕੇ ਲਾ ਦਈਏ ਛਤਰੀ ਕੇਰਾਂ ਫਿਰ। ਮਿੱਤਰੋ ਕਬੂਤਰ ਆ ਗਏ ਆਪਣੇ ਉੱਡ ਕੇ, 1 ਘੰਟਾ ਤੇ 15 ਮਿੰਟ ਉੱਡਿਆ ਚੋਬਰੋ। ਤੇ ਹੁਣ ਫਿਲਹਾਲ ਇਹਨਾਂ ਨੂੰ ਲਾਹ ਕੇ ਤੇ ਆ ਖੁੱਡੇ 'ਚ ਤਾੜੀਏ, ਫਿਰ ਇਸ ਖੁੱਡੇ ਤੋਂ ਹੇਠਲੇ ਖੁੱਡੇ 'ਚ ਟਰਾਂਸਫਰ ਕਰ ਦਈਏ, ਠੀਕ ਆ ਮਿੱਤਰੋ। ਤੇ ਕੇਰਾਂ ਲਾਹ ਦਈਏ।